ਕਿੰਨਾ ਡੱਬਾ ਡੱਬਾ ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਇੱਥੇ ਵੱਜ ਚੁੱਕੇ ਨੇ ਸਵੇਰ ਦੇ 4 ਤੇ ਸਾਜਰੇ ਸਾਜਰੇ ਸੂ ਪਈ ਆਪਣੀ ਬੈੜੀ। ਦੇਖੋ, ਬਹੁਤ ਔਖੀ ਸਵਾਈ ਆ ਜੀ, ਕਿਉਂਕਿ ਜੀ ਪਹਿਲੜ ਸੀਗੀ ਥੋੜਾ, ਪਹਿਲੜ ਥੋੜਾ ਜਿਹਾ ਔਖਾ ਹੀ ਕਰਦੀਆਂ ਨੇ ਸੂਣ ਲੱਗੀਆਂ। ਦੇਖੋ ਇੱਧਰ ਨਿਊ ਮੈਂਬਰ ਆ ਗਿਆ ਆਪਣਾ।
ਕਦ ਸੂਈ ਆ?
ਹੁਣ ਕਾਹਨੂੰ ਆਪ ਸੂਈ ਹੈ, ਬਹੁਤ ਔਖੀ ਸਵਾਈ ਹੈ।
ਆਪ ਸੂ ਗਈ ਸੂਈ ਆ? ਕਿੰਨੇ?
ਨਾਲ ਲਾ ਕੇ।
ਹਾਂ।
ਮੈਂ ਲੱਗੀ, ਪਾਪਾ ਲੱਗਿਆ, ਉਹ ਜਤਿੰਦਰ ਵੀਰਾ ਲੱਗਿਆ ਉੱਧਰ।
ਉਹ ਕਿਵੇਂ ਆ ਗਿਆ?
ਫੋਨ ਕਰਕੇ ਸੱਦਿਆ ਤਾਂ ਸਵਾਈ ਹੈ।
ਗਿਆ ਉਹ?
ਦੱਸੋ ਕੀ ਹੈ ਇਹ?
ਅੱਛਾ।
ਇਹੀ ਆਉਂਦੇ ਨੇ ਆਪਣੇ ਤਾਂ, ਬੱਚਾ ਸਿੰਘ ਆ ਗਿਆ ਜੀ।
ਇੰਨੀ ਸੋਝਰੇ ਉੱਠ ਕੇ ਆ ਗਿਆ ਉਹ।
ਕੌਣ? ਹਾਂ, ਫੋਨ ਕਰਤਾ ਸੀਗਾ ਉਹਨੂੰ।
ਕਦੋਂ ਵੀ?
ਹੁਣੇ ਸੂਈ ਹੈ। ਲਓ ਜੀ, ਇੱਧਰ ਆ ਬੈਠੇ ਨੇ, ਇਹ ਵੀ ਰਿੰਗਣ ਲੱਗੀਆਂ ਹੋਈਆਂ ਨੇ। ਇਹਨਾਂ ਨੂੰ ਐ ਹੋ ਗਿਆ ਵੀ ਪਤਾ ਨਹੀਂ ਕੀ ਹੋ ਗਿਆ।
ਤਾਰੂਗੀ ਦੁੱਧ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਸਵੇਰ ਦਾ ਟਾਈਮ ਆ, ਵੱਜ ਚੁੱਕੇ ਨੇ ਇੱਥੇ 7:30। ਸਵੇਰੇ ਸਾਜਰੇ ਜੀ ਆਪਣੀ ਵੈੜੀ ਸੂ ਪਈ 4 ਵਜੇ, ਤੇ 4 ਵਜੇ ਦੀ ਲੱਗੇ ਹੋਏ ਆ ਉਹਦੇ ਮਗਰ, ਤੇ 5 ਵਜੇ ਨੂੰ ਸੂ ਪਈ ਸੀਗੀ। ਤੇ ਹੁਣ ਮੈਂ ਲੱਗੀ ਇੱਥੇ ਕਾੜਾ ਧਰਨ। ਕਾੜਾ ਇੱਕ ਦਿਨ ਨਿੰਗਦੀ ਸਾਰੇ ਸੂ ਪਈ, ਮਤਲਬ ਅੱਜੇ ਦਿਨ ਰਾਤੀ ਉਹਦੇ ਪੂਰੇ ਹੋਏ ਨੇ ਤੇ ਹੁਣ ਸੂ ਵੀ ਪਈ ਤੇ ਆਪਾਂ ਕਾੜਾ ਬਣਾਉਂਦੇ ਆ ਉਹਦੇ ਖਾਤਰ। ਇੱਥੇ ਮੈਂ 1.5 ਕੁ ਲੀਟਰ ਪਾਣੀ ਧਰਤਾ, ਇਹਦੇ ਵਿੱਚ ਗੁੜ ਪਾ ਦਿੰਦੇ ਆ। ਜ਼ਿਆਦਾ ਨਹੀਂ ਦਿੰਦੇ ਕਾੜਾ ਕਿਉਂਕਿ ਜੀ ਗਰਮੀ ਬਹੁਤ ਆ, ਬਸ ਸੌਂਫ ਤੇ ਜਮੈਣ ਦਾ ਹੀ ਦੇਵਾਂਗੇ। ਜੇ ਹੁੰਦਾ ਸਿਆਲ, ਫਿਰ ਆਪਾਂ ਇਹਦੇ ਵਿੱਚ ਮੇਥੇ ਵਗੈਰਾ, ਇਲਾਇਚੀ ਵਗੈਰਾ ਵੀ ਪਾ ਦਿੰਦੇ, ਹੁਣ ਨਹੀਂ ਪਾਉਣੇ ਜੀ। ਕਿਉਂਕਿ ਜੀ ਉਹ ਤਾਂ ਵੈੜੀ ਪਹਿਲਾਂ ਹੀ ਹੌਂਕਦੀ ਆ ਨਾ, ਗਰਮੀ ਬਹੁਤ ਮੰਨਦੀ ਆ। ਉੱਥੇ ਜੀ ਜੇ ਗਰਮ ਕਾੜਾ ਦੇਤਾ ਜ਼ਿਆਦਾ, ਫਿਰ ਖਰਾਬ ਨਾ ਕਰੇ। ਆਪਾਂ ਨਾਰਮਲ ਜਿਹਾ ਕਾੜਾ ਬਣਾ ਕੇ ਦਿੰਦੇ ਹਾਂ ਬਸ। ਵੈਸੇ ਤਾਂ ਦੋ ਤਿੰਨ ਕੁ ਦੇ ਦਾਂਗੇ। ਥੋੜਾ ਜਿਹਾ ਇਹਦੇ ਵਿੱਚ ਘਿਓ ਪਾ ਦੂੰਗੀ ਮੈਂ। ਜੇ ਤੁਹਾਡੇ ਕੋਲ ਦੇਸੀ ਹੈਗਾ ਤੇ ਦੇਸੀ ਵੀ ਪਾ ਸਕਦੇ ਹੋ, ਜੇ ਨਹੀਂ ਹੈਗਾ ਤਾਂ ਤੁਸੀਂ ਡਾਲਡਾ ਵੀ ਪਾ ਸਕਦੇ ਹੋ। ਆਪਾਂ ਥੋੜਾ ਜਿਹਾ ਦੇਸੀ ਘਿਓ ਪਾ ਦਾਂਗੇ ਇਹਦੇ ਵਿੱਚ, ਬਾਹਲਾ ਨਹੀਂ ਪਾਉਂਦੇ, ਦੋ ਥੋੜੇ ਪਾਵਾਂਗੇ।
ਹਲੇ ਮੈਂ ਨਹਾਉਣ ਜਾਣਾ, ਨਹਾ ਕੇ ਆਉਂਦੀ ਹਾਂ, ਕਿਉਂਕਿ ਮੈਨੂੰ ਐਦਾਂ ਸੀਗਾ ਵੀ ਬੈੜੀ ਚੋ ਲਈਏ ਹੈ ਨਾ, ਫਿਰ ਨਹਾ ਕੇ ਆਵਾਂ, ਕਿਉਂਕਿ ਕੱਪੜੇ ਵਗੈਰਾ ਲਿਬੜ ਜਾਂਦੇ ਨੇ। ਤੇ ਹੁਣ ਨਹਾ ਕੇ ਆਉਣੀ ਆ ਜਾਨੂੰ ਕਾੜਾ ਬਣਦਾ ਹੈ। ਤੇ ਆਪਾਂ ਨੇ ਬੈੜੀ ਚੋ ਲਈ, ਦੁੱਧ ਚੋ ਲਿਆ ਹੁੰਦਾ ਉਹਦਾ ਪਹਿਲੀ ਵਾਰ ਦਾ ਬੋਲਾ ਹੁੰਦਾ ਜਿਹੜਾ। ਤੇ ਇਹ ਦੁੱਧ ਆਪਾਂ ਖਵਾਜੇ 'ਚ ਪਾਉਂਦੇ ਹੁੰਦੇ ਆ ਜੀ। ਇਹਦੇ ਵਿੱਚ ਥੋੜ੍ਹੇ ਜਿਹੇ ਚੌਲ ਪਾ ਲਾਂਗੇ ਤੇ ਮਿੱਠਾ ਪਾ ਲਾਂਗੇ। ਇਹ ਪਾ ਕੇ ਆਵਾਂਗੇ ਆਪਾਂ ਖਵਾਜੇ 'ਚ। ਮੈਂ ਤਾਂ ਕਾਫੀ ਦਿਨ ਦੀ ਕਹਿੰਦੀ ਸੀ ਵੀ ਇਹਨੂੰ ਸੂਪਣਾ, ਤੇ ਪਰ ਚਲੋ ਜੀ ਦਿਨ ਪੂਰੇ ਕਰ ਗਈ। ਹਾਲੇ ਮੈਂ ਇਹਨੂੰ ਰੱਖਦੀ, ਪਹਿਲਾਂ ਮੈਂ ਨਹਾ ਕੇ ਆਉਂਦੀ, ਫਿਰ ਜਾਂਦੀ ਵੀ ਲੈ ਜਾਊਂਗੀ ਥੱਲੇ ਨੂੰ। ਤੇ ਆਪਣਾ ਕਾੜਾ ਜਾਨੂੰ ਰਿੱਝਦਾ ਹੈ। ਗਰਮੀ ਬਹੁਤ ਲੱਗਦੀ ਹੈ, ਪਸੀਨੇ ਪਸੀਨੇ ਹੋ ਗਏ, ਬਹੁਤ ਔਖੀ ਉਹ ਕਰੀ ਆ। ਪਹਿਲਣ ਕਰਕੇ ਥੋੜ੍ਹਾ ਸੂਣ ਚ ਔਖ ਮੁਸ਼ਕਲ ਆ ਜਾਂਦੀ ਆ ਨਾ। ਤੇ ਚਲੋ ਜੀ ਕਰ ਲਈਏ ਕੰਮ ਕਾਰ।
ਲਓ ਜੀ, ਇੱਥੇ ਹੋ ਗਏ ਆਪਾਂ ਤਿਆਰ, ਕਿਉਂਕਿ ਜੀ ਅੱਜ ਆਪਾਂ ਨੇ ਲਾਏ ਸੀਗੇ ਚੌਲ, ਮਿੱਠੇ ਚੌਲ ਬਣਾਏ ਸੀਗੇ ਅਤੇ ਉਹਦੇ ਕਰਕੇ ਮੱਥਾ ਟੇਕਣ ਜਾਣਾ ਸੀਗਾ ਆਪਾਂ ਨੇ। ਮਿੱਠੇ ਚੌਲਾਂ ਦਾ ਮੱਥਾ ਜੀ ਆਪਾਂ ਇੱਥੇ ਬਾਬਾ ਸੁੰਦਰ ਦਾਸ ਦੀ ਕੁਟੀਆ ਦੇ ਵਿੱਚ ਮੱਥਾ ਟੇਕਦੇ ਹੁੰਦੇ ਹਾਂ, ਹਰੇਕ ਸਾਲ ਲਾ ਦਿੰਦੇ ਹੁੰਦੇ ਹਾਂ। ਬਸ ਜੀ ਜਿੰਨਾ ਕੁ ਹੈ ਨਾ ਸਰਦਾ, ਜਿੰਨੇ ਕੁ ਮਤਲਬ ਆਪਣੀ ਗੁੰਜਾਇਸ਼ ਆ ਉਨਾ ਕੁ ਲਾ ਦਿੰਦੇ ਹੁੰਦੇ ਹਾਂ, ਜਿੰਨਾ ਕੁ ਹੋ ਸਕੇ ਹੈ ਨਾ, ਬਾਹਲੇ ਨਹੀਂ ਲਾਉਂਦੇ ਹੈਗੇ। ਬਸ ਜੀ ਇੱਕ ਦੀਗਾ ਲਾ ਦਿੰਦੇ ਹੁੰਦੇ ਹਾਂ, ਇਹ ਛੋਟਾ ਜਿਹਾ ਮੱਥਾ ਟੇਕ ਦਿੰਦੇ ਹੁੰਦੇ ਹਾਂ ਬਾਬਾ ਜੀ ਦੇ, ਸਰੋਪਾ ਵਗੈਰਾ ਚੜ੍ਹਾ ਦਿੰਦੇ ਹਾਂ ਅਤੇ ਮਿੱਠੇ ਚੌਲ ਲਾ ਦਿੰਦੇ ਹੁੰਦੇ ਹਾਂ ਜੀ। ਸਾਲ ਬਾਅਦ ਇੰਨਾ ਕੁ ਕਰ ਦਿੰਦੇ ਹੁੰਦੇ ਹਾਂ ਬਾਬਾ ਜੀ ਦਾ, ਕਿਉਂਕਿ ਜੀ ਬਾਬਾ ਜੀ ਨੇ ਆਪਾਂ ਨੂੰ ਬਹੁਤ ਕੁਛ ਦਿੱਤਾ ਜੇ ਉਹਦੇ ਵਿੱਚੋਂ ਥੋੜ੍ਹਾ ਜਿਹਾ ਆਪਾਂ ਹੈ ਨਾ ਬਾਬਾ ਜੀ ਲਈ ਕੁਛ ਕਰ ਸਕੀਏ ਹੈ ਨਾ, ਤਾਂ ਕੋਈ ਬੜੀ ਗੱਲ ਨਹੀਂ ਜੀ। ਜੇ ਆਪਾਂ ਕੁਛ ਹਰੇਕ ਸਾਲ ਲਾ ਦਈਏ ਹੈ ਨਾ, ਕਹਿੰਦੇ ਹੁੰਦੇ ਦਸਵੰਧ ਹੀ ਨਿਕਲਦਾ ਏ, ਇਹ ਵੀ ਕੱਢਣਾ ਜ਼ਰੂਰੀ ਆ ਜੀ। ਅਤੇ ਇੱਥੇ ਜੀ ਆਪਾਂ ਨੇ ਇਹ ਮਿੱਠੇ ਚੌਲ ਬਣਾ ਲਏ ਸੀਗੇ। ਇੱਥੇ ਬਾਹਰ ਹੀ ਮਤਲਬ ਪਹੀ ਦੇ ਵਿੱਚ ਹੀ ਆਪਾਂ ਨੇ ਚੁੱਲ੍ਹਾ ਬਣਾ ਲਿਆ ਸੀਗਾ ਅਤੇ ਇੱਥੇ ਹੀ ਬਣਾ ਲਏ। ਹੁਣ ਆਪਾਂ ਜੀ ਇੱਥੇ ਮੱਥਾ ਟੇਕ ਕੇ ਆਵਾਂਗੇ ਬਾਬਾ ਸੁੰਦਰ ਦਾਸ ਜੀ ਦੀ ਕੁਟੀਆ ਦੇ ਵਿੱਚ। ਅਤੇ ਇਹ ਸਰੋਪਾ ਵਗੈਰਾ ਲੈ ਲਿਆ ਆਪਾਂ ਨੇ, ਦੇਸੀ ਘਿਓ ਲੈ ਲਿਆ ਅਤੇ ਉੱਥੇ ਮਤਲਬ ਅੱਗ ਲਿਜਾ ਕੇ ਨਾ ਹਵਨ ਕਰ ਦਿੰਦੇ ਹੁੰਦੇ ਹਾਂ।
ਤੇ ਹੁਣ ਜੀ ਬਸ ਚੱਲੇ ਆਪਾਂ, ਆਜੋ ਲੈ ਚੱਲਦੇ ਤੁਹਾਨੂੰ ਵੀ ਬਾਬਾ ਜੀ ਦੀ ਕੁਟੀਆ ਦੇ ਵਿੱਚ। ਬਾਬਾ ਸੁੰਦਰ ਦਾਸ ਜੀ ਦੀ ਕੁਟੀਆ ਜੀ ਆਪਣੇ ਦਰਾਂ ਦੇ ਮੂਹਰੇ ਹੀ ਆ ਅਤੇ ਇਹਨਾਂ ਦਾ ਸਥਾਨ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ ਉੱਥੇ ਪਿੰਡ ਵਾਲੇ। ਅਤੇ ਜਿਨ੍ਹਾਂ ਦਾ ਹੁਣ ਆਉਂਦਾ ਮੇਲਾ ਆਊਗਾ ਜੀ 26 ਤਰੀਕ ਤੋਂ ਸ਼ਾਇਦ, ਇੱਥੇ ਕੁ ਤਰੀਕਾਂ ਨੇ 25 26 ਤਰੀਕ, 3 ਦਿਨ ਮੇਲਾ ਭਰਦਾ ਹੁੰਦਾ ਜੀ ਆਪਣੇ ਪਿੰਡ। ਬਹੁਤ ਭਾਰੀ ਮੇਲਾ ਲੱਗਦਾ, ਛਿੰਝ ਮੇਲਾ, ਬਹੁਤ ਮੰਨੇ ਪਰਮੰਨੇ ਭਲਵਾਨ ਆਉਂਦੇ ਨੇ ਜੀ ਇੱਥੇ, ਘੋਲ ਹੁੰਦੇ ਨੇ। ਅਤੇ ਬਸ ਜੀ ਹੁਣ ਆਪਾਂ ਇਹ ਸਰੋਪਾ ਲਿਆਂਦਾ, ਸਰੋਪਾ ਚੜ੍ਹਾ ਦਾਂਗੇ। ਅਤੇ ਸਹਿਜਪ੍ਰੀਤ ਨੂੰ ਮੈਂ ਆਵਾਜ਼ ਮਾਰ ਲਈ ਸੀਗੀ। ਅੱਜ ਸੰਡੇ ਨੂੰ ਇਹਨਾਂ ਦਾ ਟੂਰਨਾਮੈਂਟ ਕਰਾਇਆ ਹੁੰਦਾ ਹੈ ਕ੍ਰਿਕਟ ਦਾ, ਅਤੇ ਉੱਥੇ ਲੱਗੇ ਹੋਏ ਸੀਗੇ, ਤਾਂ ਹੀ ਫਿਰ ਅਸੀਂ ਅੱਜ ਚੌਲ ਲਾਤੇ ਸੀਗੇ ਵੀ ਚਲੋ ਹੈ ਨਾ, ਨਾਲੇ ਬੱਚੇ ਇਕੱਠੇ ਹੋਏ ਹੋਏ ਨੇ ਵੀ ਕਾਫੀ ਪਿੰਡਾਂ ਦੇ ਆ ਜਾਂਦੇ ਨੇ ਇੱਥੇ ਟੂਰਨਾਮੈਂਟ 'ਤੇ, ਵੀ ਚਲੋ ਨਾਲੇ ਉਹ ਖਾ ਲੈਣਗੇ ਅਤੇ ਵਿਚਾਰੇ ਹੈ ਨਾ ਸਾਰੀ ਦਿਹਾੜੀ ਇੱਥੇ ਖੇਡਦੇ ਨੇ ਭੁੱਖੇ, ਅਤੇ ਉਹ ਕਿਹੜਾ ਰੋਟੀ ਲੈ ਕੇ ਆਉਂਦੇ ਨੇ ਆਪਦੀ ਨਾਲ, ਬਸ ਖੇਲੀ ਜਾਂਦੇ ਨੇ ਸਾਰੀ ਦਿਹਾੜੀ ਇੱਕਣੇ। ਅਤੇ ਚਲੋ ਵੀ ਨਾਲੇ ਉਹ ਛਕ ਲੈਣਗੇ ਆਪਦਾ, ਨਾਲੇ ਆਪਣਾ ਜਿਹੜਾ ਆਪਾਂ ਲਾਉਂਦੇ ਹਾਂ ਇਹ ਚੌਲ ਹੈ ਨਾ, ਉਹ ਲੱਗ ਜਾਣਗੇ। ਅਤੇ ਚਲੋ ਜੀ ਆਪਾਂ ਇੱਥੇ ਮੱਥਾ ਟੇਕ ਦਾਂਗੇ, ਸਾਰਿਆਂ ਨੇ ਟੇਕਤਾ। ਅਤੇ ਥੋੜ੍ਹੇ ਜਿਹੇ ਚੌਲ ਆਪਾਂ ਬਾਬਾ ਸੁੰਦਰ ਦਾਸ ਜੀ ਦੇ ਨਾਂ 'ਤੇ ਕੱਢ ਕੇ ਰੱਖ ਦਾਂਗੇ। ਅਤੇ ਕਈ ਜੀ ਕਹਿਣਗੇ ਹੈ ਨਾ ਤੁਸੀਂ ਮੂਰਤੀ ਪੂਜਨ ਕਰਦੇ ਹੋ, ਮਤਲਬ ਦੇਖ ਕੇ ਕਈ ਕਮੈਂਟ ਆ ਜਾਂਦੇ ਨੇ, ਪਰ ਜੀ ਮੈਂ ਨਾ ਬਾਬਾ ਧੰਨਾ ਜੀ ਨੂੰ ਬਹੁਤ ਮਤਲਬ ਮੰਨਦੀ ਹਾਂ ਹੈ ਨਾ, ਕਿਉਂਕਿ ਜੀ ਬਾਣੀ ਦੇ ਵਿੱਚ ਬਾਬਾ ਧੰਨਾ ਜੀ ਦਾ ਵੀ ਜ਼ਿਕਰ ਆਉਂਦਾ ਹੈ ਹੈ ਨਾ, ਅਤੇ ਉਹਨਾਂ ਬਾਰੇ ਦਰਜ ਆ ਹੈ ਨਾ। ਅਤੇ ਕਿਉਂਕਿ ਜੀ ਬਾਬਾ ਧੰਨਾ ਜੀ ਨੇ ਹੈ ਨਾ ਪੱਥਰ ਦੇ ਵਿੱਚੋਂ ਰੱਬ ਪਾ ਲਿਆ ਸੀਗਾ। ਅਤੇ ਜੇ ਆਪਾਂ ਹੈ ਨਾ ਕਿਸੇ ਵੀ ਚੀਜ਼ ਨੂੰ ਪੂਜਣ ਲੱਗ ਜਾਈਏ ਜੀ, ਉਹ ਚੀਜ਼ ਕਿਤੇ ਨਾ ਕਿਤੇ ਹੈ ਨਾ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰ ਦਿੰਦੀ ਆ ਹੈ ਨਾ। ਅਤੇ ਇਸ ਲਈ ਜੀ ਅਸੀਂ ਤਾਂ ਜੀ ਮੰਨਦੇ ਹਾਂ ਬਾਬਾ ਸੁੰਦਰ ਦਾਸ ਨੇ ਸਾਨੂੰ ਬਹੁਤ ਕੁਛ ਦਿੱਤਾ ਹੈ ਅਤੇ ਸਾਡਾ ਬਹੁਤ ਯਕੀਨ ਹੈ ਬਾਬਾ ਸੁੰਦਰ ਦਾਸ ਜੀ ਦੇ ਵਿੱਚ। ਅਤੇ ਚਲੋ ਜੀ ਹੈ ਨਾ ਆਪਾਂ ਇੱਥੇ ਮੱਥਾ ਟੇਕ ਦਈਏ। ਅਤੇ ਇੱਕ ਭੈਣ ਨੇ ਕੱਲ੍ਹ ਨਾਂ ਲੈਣੋਂ ਰਹਿ ਗਿਆ ਸੀਗਾ ਉਹਨਾਂ ਦਾ, ਪੰਜਾਬੀ ਕਿਚਨ ਬਲੋਗਸ ਵਾਲਿਆਂ ਦਾ, ਅਤੇ ਉਹ ਕਹਿ ਰਹੇ ਸੀ ਕਿ ਦੀਦੀ ਤੁਸੀਂ ਮੇਰੇ ਨਾਲ ਨਾਰਾਜ਼ ਹੋ। ਦੇਖੋ ਭੈਣੇ, ਮੈਂ ਨਾਰਾਜ਼ ਤਾਂ ਤੁਹਾਡੇ ਨਾਲ ਨਾਰਾਜ਼ ਹੋ ਕੇ ਹੈ ਨਾ ਕਿੱਥੇ ਜਾਊਂਗੀ, ਤੁਹਾਡੇ ਨਾਲ ਹੀ ਆ ਮੇਰਾ ਚੈਨਲ ਵੀ, ਜੇ ਤੁਸੀਂ ਦੇਖਦੇ ਹੋ ਤਾਂ ਹੀ ਅੱਗੇ ਮੈਂ ਵਧੂੰਗੀ ਹੈ ਨਾ। ਅਤੇ ਪੰਜਾਬੀ ਕਿਚਨ ਬਲੋਗਸ ਵਾਲੇ ਨੇ, ਪਲੀਜ਼ ਤੁਸੀਂ ਜਾ ਕੇ ਉਹਨਾਂ ਦੇ ਚੈਨਲ 'ਤੇ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਪਲੀਜ਼ ਉਹਨਾਂ ਦੇ ਬਲੌਗ ਦੇਖ ਲਿਆ ਕਰੋ। ਅਤੇ ਚਲੋ ਜੀ, ਹੈ ਨਾ ਭੈਣ, ਮੈਂ ਤੁਹਾਡੇ ਨਾਲ ਕੋਈ ਨਾਰਾਜ਼ ਨਹੀਂ ਸੀਗੀ। ਬਸ ਪਤਾ ਕੀ ਗੱਲ ਆ, ਜਿੰਨੇ ਕੁ ਜਦੋਂ ਮੈਂ ਬਲੌਗ ਐਡੀਟਿੰਗ ਕਰਨ ਲੱਗੀ, ਜਿੰਨੇ ਕੁ ਮੇਰੇ ਕੋਲ ਮੈਸੇਜ ਆ ਗਏ ਸੀਗੇ, ਹੈ ਨਾ, ਉਹ ਮੈਂ ਨਾ ਲਿਖ ਲਏ ਸੀਗੇ ਕਾਪੀ 'ਤੇ। ਉਸ ਟਾਈਮ ਤੁਹਾਡਾ ਮੈਸੇਜ ਨਹੀਂ ਆਇਆ ਸੀਗਾ ਅਤੇ ਮੇਰੇ ਦਿਮਾਗ 'ਚੋਂ ਵੀ ਨਿਕਲ ਗਿਆ ਸੀਗਾ, ਤਾਂ ਕਰਕੇ ਤੁਹਾਡਾ ਨਾਂ ਰਹਿ ਗਿਆ ਸੀਗਾ ਲੈਣ ਤੋਂ। ਚਲੋ ਜੀ, ਕੋਈ ਨਾ, ਅੱਜ ਆਪਾਂ ਲੈ ਦਿੰਦੇ ਹਾਂ। ਅਤੇ ਅੱਜ ਮੈਂ ਤੁਹਾਡਾ ਨਾਮ ਲੈ ਤਾ ਇਸ ਬਲੌਗ ਦੇ ਵਿੱਚ। ਅਤੇ ਚਲੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਲਾਈਕ ਸ਼ੇਅਰ ਵੀ ਕਰ ਦਿਓ।
ਚਲੋ ਜੀ, ਜਾ ਕੇ ਆਉਂਦੇ ਆਪਾਂ ਜਸਕਰਨ ਦੇ ਕੋਲ। ਜਸਕਰਨ ਉੱਥੇ ਗਰਾਊਂਡ ਦੇ ਵਿੱਚ ਹੀ ਆ। ਵੈਸੇ ਤਾਂ ਸਾਰੇ ਬੱਚੇ ਉੱਥੇ ਖੇਡਦੇ ਨੇ, ਸਹਿਜ ਵੀ। ਤੇ ਜਸਕਰਨ ਦੀ ਡਿਊਟੀ ਪਰ ਅਸੀਂ ਲਾਈ ਹੋਈ ਸੀਗੀ ਉੱਥੇ ਚੌਲਾਂ ਤੇ, ਬਈ ਤੂੰ ਇੱਥੇ ਖੜ੍ਹ ਜੀ, ਵਰਤਾਈ ਜਾਈਂ। ਤੇ ਇੱਕ ਉਹਨਾਂ ਵੀ ਵਰਤਾਏ ਗਏ ਸਾਰੇ, ਚੈੱਕ ਕਰਕੇ ਆਉਂਦੇ ਆਪਾਂ। ਕਾਫੀ ਟਾਈਮ ਹੋ ਗਿਆ, 12:30 ਹੋ ਗਏ ਹੋਣੇ ਮੈਨੂੰ ਲੱਗਦਾ। ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਮੇਰੇ ਮਗਰਲਾ ਵੀ। ਧੁੱਪਾਂ ਬਹੁਤ ਜ਼ਿਆਦਾ ਹੋ ਗਈ। ਹਰਿਆਵਲ ਕਿੰਨੀ ਸੋਹਣੀ ਆਉਂਦੀ ਆ ਮਗਰ, ਹਨਾ। ਜਸਕਰਨ ਲੱਗਿਆ ਹੋਇਆ ਉੱਥੇ, ਦਿਖਾਉਂਦੀ ਹਾਂ ਮੈਂ ਇੱਕ।
ਲਓ ਜੀ, ਇੱਥੇ ਜਸਕਰਨ ਲੱਗਿਆ ਹੋਇਆ ਏ ਆਪਣੀ ਡਿਊਟੀ ਭੁਗਤਾਉਣ, ਕਿਉਂਕਿ ਜੀ ਅਸੀਂ ਥੋੜ੍ਹਾ ਜਿਹਾ ਚਿਰ ਮਤਲਬ ਇੱਥੇ ਵਰਤਾ ਕੇ ਬਾਕੀ ਇਹਨੂੰ ਸੰਭਾਲ ਗਏ ਸੀਗੇ। ਕੁਛ ਇੱਥੇ ਬੱਚੇ ਸੀਗੇ, ਉਹਨਾਂ ਨੂੰ ਕਹਿ ਗਏ ਸੀਗੇ ਵੀ ਤੁਸੀਂ ਨਾਲ ਜਿਹੜੇ ਹੋਰ ਨਵੀਆਂ ਟੀਮਾਂ ਆਉਣਗੀਆਂ ਉਹਨਾਂ ਨੂੰ ਛਕਾ ਦਿਓ। ਬਾਕੀ ਜੀ ਇੱਥੇ ਘੇਰ ਕੇ ਵੀ ਖਿਲਾਈ ਗਏ ਨੇ। ਚੌਲ ਕਾਫੀ ਜ਼ਿਆਦਾ ਸੀਗੇ, ਬਹੁਤ ਵੰਡੇ ਨੇ ਅਸੀਂ, ਘਰਾਂ 'ਚ ਵੀ ਦੇ ਆਉਂਦੇ ਸੀਗੇ ਲਿਫਾਫੇ ਭਰ ਕੇ ਅਤੇ ਆਉਂਦੇ ਜਾਂਦੇ ਵੀ ਲੈ ਗਏ ਸੀਗੇ। ਫਿਰ ਵੀ ਇੰਨੀ ਬਰਕਤ ਹੋਈ ਚੌਲਾਂ ਦੇ ਵਿੱਚ, ਬਾਅਦ 'ਚ ਵੀ ਬਚ ਗਏ। ਬਹੁਤ ਜ਼ਿਆਦਾ ਬੱਚਿਆਂ ਨੇ ਖਾਧੇ ਨੇ, ਮਤਲਬ ਸ਼ਾਮ ਤੱਕ ਖਾਈ ਗਏ ਨੇ ਬੱਚੇ, ਇੰਨੇ ਜ਼ਿਆਦਾ ਸੀਗੇ ਅਤੇ ਸਾਰਿਆਂ ਨੇ ਖੁਸ਼ ਹੋ ਕੇ ਖਾਧੇ ਨੇ ਜੀ ਕਾਫੀ। ਕਹਿੰਦੇ ਹੁੰਦੇ ਆ ਬਾਬੇ ਨਾਨਕ ਦਾ ਲੰਗਰ ਕਦੇ ਵੀ ਨਹੀਂ ਥੁੜਦਾ ਹੁੰਦਾ, ਹੈ ਨਾ। ਬਹੁਤ ਜ਼ਿਆਦਾ ਵਧੀਆ ਰਿਹਾ, ਬਰਕਤ ਰਹੀ ਅਤੇ ਬਾਅਦ 'ਚ ਵੀ ਦੇਖ ਲਓ ਬਚ ਗਿਆ ਇੰਨਾ। ਨਾਲੇ ਅਸੀਂ, ਹੈ ਨਾ, ਲਿਫਾਫੇ ਭਰ ਭਰ ਵੰਡ ਵੀ ਦਿੱਤੇ, ਨਾਲੇ ਰਾਹਗੀਰ ਵੀ ਖਾਂਦੇ ਰਹੇ ਨੇ, ਹੈ ਨਾ। ਅਤੇ ਵਿੱਚੇ ਬਹੁਤ ਜ਼ਿਆਦਾ ਟੀਮਾਂ ਆਈਆਂ ਸੀਗੀਆਂ ਖੇਲਣ, ਉਹਨਾਂ ਨੇ ਵੀ, ਹੈ ਨਾ, ਖਾਧੇ ਨੇ ਅਤੇ ਬਹੁਤ ਜਾਣੀ ਵਧੀਆ ਸਰ ਗਿਆ। ਜਿੰਨੇ ਕੁ ਆਪਾਂ ਲਾਏ ਨੇ, ਜਿੰਨੇ ਕੁ ਜੋਗੇ ਹੈਗੇ ਆ ਜੀ, ਉਨਾ ਕੁ ਕਰ ਦਿੰਦੇ ਹੁੰਦੇ ਹਾਂ। ਅਤੇ ਚਲੋ ਜੀ, ਗਾਹਾਂ, ਹੈ ਨਾ, ਜੇ ਪਰਮਾਤਮਾ ਨੇ ਚਾਹਿਆ ਤਾਂ ਇਸ ਤੋਂ ਵੀ ਵੱਧ ਕਰ ਦਿਆ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਲਓ ਜੀ, ਆਪਣੇ ਚੌਲਾਂ ਦਾ ਕੰਮ ਹੋ ਗਿਆ ਖਤਮ ਤੇ ਟਾਪਾ ਧੋਣਾ ਹੁਣ ਆਪਾਂ ਨੇ। ਇਹ ਟਾਪਾ ਧੋ ਦਈਏ, ਬਹੁਤ ਔਖਾ ਧੋ ਹੋਣਾ, ਥੱਲੋਂ ਕਾਲਾ ਹੋਇਆ ਪਿਆ। ਤੇ ਆਇਆ ਸੀਗਾ ਆਪਣਾ ਨਿਊ ਮੈਂਬਰ, ਦੇਖੋ ਡੱਬ ਖੜੱਬਾ। ਓਏ।
ਤੇ ਆਪਣੀ ਬੈੜੀ ਸੂ ਪਈ ਜੀ ਸਵੇਰੇ, ਜਿਵੇਂ ਤੁਹਾਨੂੰ ਦਿਖਾਇਆ ਹੀ ਸੀਗਾ। ਤੇ ਹੁਣ ਆਪਾਂ ਧਾਰਾਂ ਵਗੈਰਾ ਚੋਤੀਆਂ ਸਾਰੀਆਂ, ਹੁਣ ਥੱਲਿਓਂ ਕਰਦੇ ਹਾਂ ਸਾਫ਼ ਸਫਾਈ ਇਹਨਾਂ ਦੇ, ਗਿੱਲਾ ਹੋ ਗਿਆ। ਤੇ ਸਾਫ਼ ਸਫਾਈਆ ਕਰਕੇ ਨਾਲੇ ਪਾਣੀ ਪਿਲਾ ਦਈਏ, ਨਾਲੇ ਟਾਪਾ ਧੋ ਦਈਏ, ਨਾਲੇ ਧੂਣੀ ਵਗੈਰਾ ਲਾ ਦਈਏ, ਸਾਰੇ ਕੰਮ ਕਰ ਦਈਏ। ਮੌਸਮ ਬਹੁਤ ਵਧੀਆ ਹੋ ਗਿਆ, ਦੇਖੋ ਠੰਡਾ ਠੰਡਾ ਮੌਸਮ ਹੋ ਗਿਆ, ਪਤਾ ਨਹੀਂ ਮੀਂਹ ਆਊਗਾ। ਬੱਦਲ ਦੇਖੋ ਕਿੰਨਾ ਸੋਹਣਾ ਲੱਗਦਾ ਨਾ। ਚਲੋ ਜੀ ਆਪਾਂ ਕਰ ਲਈਏ ਕੰਮ ਕਾਰ, ਬਹੁਤ ਲੇਟ ਹੋ ਜਾਣਾ ਨੇ। ਟਾਪੇ ਵਗੈਰਾ ਮਾਂਜ ਦਈਏ।